ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੀ ਹਾਲ ਹੈ ਕਿਸਾਨ ਦੋਸਤੋ? ਉਮੀਦ ਕਰਦੇ ਠੀਕ ਠਾਕ ਹੋਵੋਗੇ। ਤੇ ਕਿਸਾਨ ਵੀਰੋ, ਅੱਜ ਦੀ ਆਪਾਂ ਵੀਡੀਓ ਦੇ ਵਿੱਚ ਗੱਲਬਾਤ ਕਰਦੇ ਹਾਂ ਬਾਸਮਤੀ ਦੇ ਤਾਜ਼ਾ ਰੇਟਾਂ ਦੀ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਗਿਆਰਾਂ ਇੱਕੀ ਤੇ ਸਤਾਰਾਂ ਅਠਾਰਾਂ ਦਾ ਰੇਟ ਵੀ ਸ਼ੇਅਰ ਕਰਾਂਗੇ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਕਿਉਂਕਿ ਦੋ ਤਿੰਨ ਮੰਡੀਆਂ ਦੇ ਵਿੱਚ ਆ ਜਿਹੜੀ ਅੱਜ ਸਤਾਰਾਂ ਅਠਾਰਾਂ ਤੇ ਗਿਆਰਾਂ ਇੱਕੀ ਬਾਸਮਤੀ ਵੀ ਲੱਗੀ ਹੈਗੀ। ਰੇਟ ਕਰਦੇ ਹਾਂ ਤੁਹਾਡੇ ਨਾਲ ਸ਼ੇਅਰ। ਤੇ ਰੇਟ ਅੱਜ ਵੀ ਆ ਜਿਹੜੇ ਸੌ ਰੁਪਏ ਦੀ ਗਿਰਾਵਟ ਆਈ ਆ ਰੇਟਾਂ ਦੇ ਵਿੱਚ। ਤੇ ਸਭ ਤੋਂ ਪਹਿਲਾਂ ਮੰਡੀ ਹੈਗੀ ਜੀ ਗੋਹਾਨਾ ਮੰਡੀ ਦੇ ਵਿੱਚ ਜਿਹੜਾ ਪੰਦਰਾਂ ਸੌ ਨੌ ਦਾ ਰੇਟ ਆ, ਛੱਬੀ ਸੌ ਤੋਂ ਲੈ ਕੇ ਅਠਾਈ ਸੌ ਬਾਈ ਰੁਪਏ ਤੱਕ ਰੇਟ ਰਿਹਾ। ਤੇ ਉਸ ਤੋਂ ਅਗਲੀ ਮੰਡੀ ਹੈ ਜੀ ਨਰੇਲਾ ਮੰਡੀ ਦੇ ਵਿੱਚ ਪੰਦਰਾਂ ਸੌ ਨੌ ਬਾਸਮਤੀ ਦਾ ਰੇਟ ਹੈ ਜਿਹੜਾ ਸਤਾਈ ਸੌ ਪੰਜਾਹ ਰੁਪਏ ਲੱਗਿਆ ਤੇ ਦੋ ਸੌ ਇੱਕ ਰੁਪਏ ਦੀ ਮੰਦੀ ਹੈ ਮੰਦੀ ਹੈਗੀ। ਖੈਰ ਮੰਡੀ ਦੇ ਵਿੱਚ ਜਿਹੜਾ ਬਾਸਮਤੀ ਪੰਦਰਾਂ ਸੌ ਨੌ ਦਾ ਰੇਟ ਹੈ ਜਿਹੜਾ ਸਤਾਈ ਸੌ ਰੁਪਏ। ਫਤਿਹਗੜ੍ਹ ਚੂੜੀਆਂ ਮੰਡੀ ਦੇ ਵਿੱਚ ਰੇਟ ਆ ਜਿਹੜਾ ਛੱਬੀ ਸੌ ਤੋਂ ਲੈ ਕੇ ਅਠਾਈ ਸੌ ਸੱਤਰ ਰੁਪਏ। ਜਹਾਂਗੀਰਬਾਦ ਮੰਡੀ ਦੇ ਵਿੱਚ ਆ ਜਿਹੜਾ ਸਤਾਰਾਂ ਸੌ ਤੋਂ ਲੈ ਕੇ ਰੇਟ ਆ ਜਿਹੜਾ ਛੱਬੀ ਸੌ ਦੇ ਵਿੱਚ ਆ ਜਿਹੜਾ ਰੇਟ ਲੱਗਿਆ। ਬਟਾਲਾ ਮੰਡੀ ਦੇ ਵਿੱਚ ਰੇਟ ਦੀ ਗੱਲ ਕਰੀਏ, ਸਤਾਈ ਸੌ ਸੱਠ ਰੁਪਏ ਤੋਂ ਲੈ ਕੇ ਅਠਾਈ ਸੌ ਪਚਾਨਵੇਂ ਰੁਪਏ। ਤੇ ਉਸ ਤੋਂ ਅਗਲੀ ਮੰਡੀ ਹੈਗੀ ਆ ਜੀ ਸੋਨੀਪਤ ਮੰਡੀ। ਸੋਨੀਪਤ ਮੰਡੀ ਦੇ ਵਿੱਚ ਰੇਟ ਆ ਜਿਹੜਾ ਸਤਾਈ ਸੌ ਇੱਕ ਰੁਪਏ ਰੇਟ ਲੱਗਿਆ ਜੀ। ਤਰਾਵੜੀ ਮੰਡੀ ਦੇ ਵਿੱਚ ਰੇਟ ਆ ਜਿਹੜਾ ਬੱਤੀ ਸੌ ਪੰਜਾਹ ਰੁਪਏ ਰਿਹਾ। ਤੇ ਨਈ ਬਾ ਨਵੀਂ ਬਾਸਮਤੀ ਦਾ ਰੇਟ ਆ ਜਿਹੜਾ ਇੱਥੇ ਪੰਦਰਾਂ ਸੌ ਨੌ ਦਾ ਅਠਾਈ ਸੌ ਤੇ ਇਕਿਆਸੀ ਰੁਪਏ ਰਿਹਾ। ਤੇ ਇੱਥੇ ਆ ਜੀ ਗਿਆਰਾਂ ਇੱਕੀ ਵੀ ਪਹੁੰਚੀ ਸੀ। ਗਿਆਰਾਂ ਇੱਕੀ ਦਾ ਰੇਟ ਆ ਜਿਹੜਾ ਪੰਤਾਲੀ ਸੌ ਪੰਜਾਹ ਰੁਪਏ ਤੇ ਸਤਾਰਾਂ ਅਠਾਰਾਂ ਦਾ ਰੇਟ ਆ ਜਿਹੜਾ ਬਿਆਲੀ ਸੌ ਪੰਜਾਹ ਰੁਪਏ ਰੇਟ ਲੱਗਿਆ ਤਰਾਵੜੀ ਮੰਡੀ ਦੇ ਵਿੱਚ। ਅੱਜ ਦੇ ਤਾਜ਼ਾ ਰੇਟ ਆ ਜੀ, ਜਾਣੀ ਕਿ ਇੱਕੀ ਸਤੰਬਰ ਦੇ ਰੇਟ ਆ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ। ਇਸ ਮੰਡੀ ਦੇ ਵਿੱਚ ਆ ਜਿਹੜੀ ਗਿਆਰਾਂ ਇੱਕੀ ਤੇ ਸਤਾਰਾਂ ਅਠਾਰਾਂ ਬਾਸਮਤੀ ਵੀ ਪਹੁੰਚਿਆ ਸੀ, ਦੋਨਾਂ ਦਾ ਰੇਟ ਵਧੀਆ ਲੱਗਿਆ, ਪੰਤਾਲ ਸਾਢੇ ਪੰਤਾਲੀ ਸੌ ਤੇ ਸਾਢੇ ਬਿਆਲੀ ਸੌ ਰੇਟ ਆ, ਚੰਗਾ ਰੇਟ ਆਪਾਂ ਕਹਿ ਸਕਦੇ ਹਾਂ। ਤੇ ਉਸ ਤੋਂ ਅਗਲੀ ਮੰਡੀ ਹੈ ਜੀ ਇੰਦਰੀ ਮੰਡੀ, ਕਮਾਇਨ ਵਾਲੀ ਬਾਸਮਤੀ ਪੰਦਰਾਂ ਸੌ ਨੌ ਜੀ, ਇੱਕੀ ਸੌ ਤੋਂ ਲੈ ਕੇ ਅਠਾਈ ਸੌ ਰੇਟ। ਚੀਕਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਛੱਬੀ ਸੌ ਤੋਂ ਲੈ ਕੇ ਉਨੱਤੀ ਸੌ ਪੱਚੀ ਰੁਪਏ ਰੇਟ ਲੱਗਿਆ। ਤਰਨ ਤਾਰਨ ਸਾਹਿਬ ਮੰਡੀ ਦੇ ਵਿੱਚ ਆ ਰੇਟ ਆ ਜਿਹੜਾ ਤੇਈ ਸੌ ਤੋਂ ਲੈ ਕੇ ਉਨੱਤੀ ਸੌ ਇੱਕੀ ਰੁਪਏ ਤੱਕ ਆ ਜਿਹੜਾ ਰੇਟ ਟੋਪ ਰੇਟ ਲੱਗਿਆ। ਘਰੌੜਾ ਮੰਡੀ ਦੇ ਵਿੱਚ ਅਠਾਈ ਸੌ ਇੱਕੀ ਰੁਪਏ, ਕੈਥਲ ਮੰਡੀ ਦੇ ਵਿੱਚ ਉਨੱਤੀ ਸੌ ਪੰਜਾਹ ਰੁਪਏ, ਸਮਾਲਖਾ ਮੰਡੀ ਦੇ ਵਿੱਚ ਅਠਾਈ ਸੌ ਅਠਾਹਠ ਰੁਪਏ, ਗਨੌਰ ਮੰਡੀ ਦੇ ਵਿੱਚ ਉਨੱਤੀ ਸੌ ਇੱਕ ਰੁਪਏ, ਪੁਆਹਾ ਮੰਡੀ ਦੇ ਵਿੱਚ ਜਿਹੜਾ ਉਨੱਤੀ ਸੌ, ਟੋਹਾਣਾ ਮੰਡੀ ਦੇ ਵਿੱਚ ਤਿੰਨ ਹਜ਼ਾਰ ਉਣਾਨਵੇਂ ਰੁਪਏ, ਲਾਡਵਾ ਮੰਡੀ ਦੇ ਵਿੱਚ ਅਠਾਈ ਸੌ ਪਚਵੰਜਾ ਰੁਪਏ, ਖਨੌਰੀ ਮੰਡੀ ਦੇ ਵਿੱਚ ਰੇਟ ਆ ਜਿਹੜਾ ਉਨੱਤੀ ਸੌ ਪੱਚੀ ਰੁਪਏ, ਰਤੀਆ ਮੰਡੀ ਦੇ ਵਿੱਚ ਰੇਟ ਆ ਜਿਹੜਾ ਜੀ ਪੰਦਰਾਂ ਸੌ ਨੌ ਬਾਸਮਤੀ ਦਾ ਤਿੰਨ ਹਜ਼ਾਰ ਤੇਈ ਰੁਪਏ। ਜੰਡਿਆਲਾ ਗੁਰੂ ਮੰਡੀ ਦੇ ਵਿੱਚ ਆ ਜਿਹੜੀ ਬਾਸਮਤੀ ਪੰਦਰਾਂ ਸੌ ਨੌ ਦਾ ਰੇਟ ਆ ਜਿਹੜਾ ਟੌਪ ਰੇਟ ਉਨੱਤੀ ਸੌ ਸੱਠ ਰੁਪਏ। ਨਰਵਾਣਾ ਮੰਡੀ ਦੇ ਵਿੱਚ ਅਠਾਈ ਸੌ ਪਚਾਸੀ ਰੁਪਏ ਰੇਟ। ਸਫੈਦੋ ਮੰਡੀ ਦੇ ਵਿੱਚ ਜਿਹੜਾ ਰੇਟ ਅਠਾਈ ਸੌ ਇਕਵੰਜਾ ਰੁਪਏ। ਸਮਾਣਾ ਮੰਡੀ ਦੇ ਵਿੱਚ ਰੇਟ ਆ ਜਿਹੜਾ ਉਨੱਤੀ ਸੌ ਪੈਂਤੀ ਰੁਪਏ। ਫਾਜ਼ਿਲਕਾ ਮੰਡੀ ਦੇ ਵਿੱਚ ਟੌਪ ਰੇਟ ਆ ਜਿਹੜਾ ਉਨੱਤੀ ਸੌ ਤਿਹੱਤਰ ਰੁਪਏ। ਅੰਮ੍ਰਿਤਸਰ, ਸ਼੍ਰੀ ਅੰਮ੍ਰਿਤਸਰ ਸਾਹਿਬ ਮੰਡੀ ਦੇ ਵਿੱਚ ਰੇਟ ਆ ਜਿਹੜਾ ਅਠਾਈ ਸੌ ਪੈਂਹਠ ਰੁਪਏ। ਅਤੇ ਉਸ ਤੋਂ ਅਗਲੀ ਮੰਡੀ ਹੈ ਜੀ ਪੂਡਰੀ ਮੰਡੀ। ਪੂਡਰੀ ਮੰਡੀ ਦੇ ਵਿੱਚ ਉਨੱਤੀ ਸੌ ਦਸ ਰੁਪਏ ਰੇਟ ਲੱਗਿਆ। ਕੋਸੀ ਕਲਾਂ ਮੰਡੀ ਦੇ ਵਿੱਚ ਰੇਟ ਆ ਜਿਹੜਾ ਸਤਾਈ ਸੌ ਰੁਪਏ। ਹੋਟਲ ਮੰਡੀ ਦੇ ਵਿੱਚ ਸਤਾਈ ਸੌ ਰੁਪਏ ਪੂਰਾ। ਨਾਭਾ ਮੰਡੀ ਦੇ ਵਿੱਚ ਉਨੱਤੀ ਸੌ ਸੱਤਰ ਰੁਪਏ। ਅਤੇ ਕਿਸਾਨ ਵੀਰੋ, ਇਹ ਸੀਗੇ ਅੱਜ ਦੇ ਬਾਸਮਤੀ ਦੇ ਰੇਟ। ਬਾਸਮਤੀ ਦੇ ਰੇਟ ਅੱਜ ਸੌ ਤੋਂ ਡੇਢ ਸੌ ਰੁਪਏ ਅੱਜ ਫਿਰ ਮੰਦੀ ਰਹੀ ਆ। ਵਿਰਲੀਆਂ ਮੰਡੀਆਂ ਦੇ ਵਿੱਚ ਹੀ ਆ ਰੇਟ ਆ ਜਿਹੜੇ ਅੱਜ ਤਿੰਨ ਹਜ਼ਾਰ ਤੋਂ ਪਾਰ ਗਏ ਆ, ਨਹੀਂ ਤਾਂ ਤਿੰਨ ਹਜ਼ਾਰ ਤੋਂ ਵੀ ਥੱਲੇ ਆ। ਅਠਾਈ ਉਨੱਤੀ ਸੌ ਅੱਜ ਟੌਪ ਰਿਹਾ ਕਈ ਮੰਡੀਆਂ ਦੇ ਵਿੱਚ ਅਤੇ ਲਗਾਤਾਰ ਰੇਟ ਆ ਜਿਹੜੇ ਦੋ ਦਿਨਾਂ ਤੋਂ ਡਿੱਗ ਰਹੇ ਆ। ਅਤੇ ਜਿਹੜਾ ਗਿਆਰਾਂ ਇੱਕੀ ਅਤੇ ਸਤਾਰਾਂ ਅਠਾਰਾਂ ਪਹੁੰਚੀ ਹੈ ਮੰਡੀ ਦੇ ਵਿੱਚ, ਉਹਦਾ ਰੇਟ ਬਹੁਤ ਵਧੀਆ ਰੇਟ ਲੱਗਿਆ ਹੈਗਾ ਸਾਢੇ ਬਿਆਲੀ ਸੌ ਸਤਾਰਾਂ ਅਠਾਰਾਂ ਦਾ ਅਤੇ ਗਿਆਰਾਂ ਇੱਕੀ ਦਾ ਰੇਟ ਆ ਸਾਢੇ ਪੰਤਾਲੀ ਸੌ ਲੱਗਿਆ। ਧੰਨਵਾਦ ਦੋਸਤੋ, ਵੀਡੀਓ ਨੂੰ ਕਿਸਾਨ ਵੀਰਾਂ ਨਾਲ ਸ਼ੇਅਰ ਜ਼ਰੂਰ ਕਰਨਾ ਜੀ।